ਦੇਖੋ ਜੀ, ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵਉੱਚ ਸੰਸਥਾ ਤੇ ਮਾਨਵਤਾ ਦੇ ਭਲੇ ਲਈ ਇੱਥੋਂ ਬਹੁਤ ਵੱਡੇ ਕਾਰਜ ਕੀਤੇ ਜਾਂਦੇ ਰਹੇ ਆ। ਸੋ ਅੱਜ ਅਸੀਂ ਇੱਥੇ ਇਸ ਕਰਕੇ ਆਏ ਆ ਕਿ ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਆ ਤੇ ਇੱਥੇ ਖਾਲਸੇ ਦਾ ਜਨਮ ਹੋਇਆ, ਇੱਥੇ ਸਿੱਖੀ ਜਿਹੜੀ ਹੈ ਉਹ ਪ੍ਰਫੁੱਲਤ ਹੋਈ ਤੇ ਗੁਰੂ ਸਾਹਿਬਾਨ ਨੇ ਇੱਥੇ ਚਰਨ ਪਾਏ ਤੇ ਧਰਤੀ ਨੂੰ ਕੀਤਾ ਪਵਿੱਤਰ। ਇਹਨੂੰ ਭਾਵੇਂ ਕਿ ਪੰਜ ਆਬਾਂ ਦੀ ਧਰਤੀ ਪੰਜਾਬ ਦੇ ਨਾਂ ਤੇ ਕਰਕੇ ਜਾਣਿਆ ਜਾਂਦਾ ਤੇ ਪੰਜਾਬ ਨੇ ਬਹੁਤ ਵੱਡਾ ਰੋਲ ਅਦਾ ਕੀਤਾ, ਬੜੇ ਵੱਡੇ ਹੱਲੇ ਵੀ ਝੱਲੇ ਤੇ ਬੜੇ ਬੜੇ ਜਿਹੜੇ ਜਾਬਰ ਇੱਥੇ ਆਉਂਦੇ ਰਹੇ ਉਹਨਾਂ ਨੂੰ ਟੱਕਰ ਵੀ ਦਿੰਦੇ ਰਹੇ ਤੇ ਉਹਨਾਂ ਦੇ ਰਸਤੇ ਵੀ ਬੰਦ ਕਰਦਾ ਰਿਹਾ ਪੰਜਾਬ। ਪੰਜਾਬ ਆਪਣੇ ਆਪ 'ਚ ਵੱਡਾ ਇਤਿਹਾਸ ਰੱਖਦਾ, ਦੇਸ਼ ਦੀ ਆਜ਼ਾਦੀ ਲਈ ਵੀ ਕੋਈ ਇਹ ਗੱਲ ਦੱਸਣ ਦੀ ਲੋੜ ਨਹੀਂ। ਸੋ ਪੰਜਾਬ ਤੇ ਸਾਜ਼ਿਸ਼ੀ ਹਮਲੇ ਪਿਛਲੇ ਸਮੇਂ ਤੋਂ ਆਜ਼ਾਦੀ ਤੋਂ ਬਾਅਦ ਹੁੰਦੇ ਆਏ। ਉਹ ਕਦੇ ਆਰਥਿਕ ਤੌਰ ਤੇ ਹਮਲਾ, ਕਦੇ ਸਾਡੇ ਸਿੱਖੀ ਪਹਿਰਾਵੇ ਤੇ ਹਮਲਾ, ਹਮਲੇ ਅਖੀਰ ਹੁੰਦੇ ਹੁੰਦੇ ਅਕਾਲ ਤਖਤ ਸਾਹਿਬ ਨੂੰ ਢਾਉਣ ਤੱਕ ਦਾ ਹਮਲਾ ਇੱਥੇ ਹੋਇਆ। ਉਹ ਸਿੱਖ ਜਿਹੜੇ ਆ ਉਸ ਦੀ ਜਿਹੜੀ ਆ ਉਹ ਮੁਖਾਲਫਤ ਵੀ ਕਰਦੇ ਰਹੇ ਤੇ ਉਹਦੇ ਨਾਲ ਟੱਕਰ ਵੀ ਲੈਂਦੇ ਰਹੇ ਤੇ ਅੱਜ ਵੀ ਜਿਹੜੀ ਪੰਜਾਬੀਅਤ ਤੇ ਸਿੱਖੀ ਆ ਇਹ ਦੁਨੀਆ ਦੇ ਅੰਦਰ ਆਪਣੀ ਛਾਪ ਛੱਡ ਰਹੀ ਆ ਤੇ ਆਪਣਾ ਵਜੂਦ ਕਾਇਮ ਰੱਖ ਕੇ ਆਪਣਾ ਮਾਣ ਤੇ ਸਨਮਾਨ ਪ੍ਰਾਪਤ ਕਰ ਰਹੀ ਆ। ਕੱਲ੍ਹ ਤੇ ਪਰਸੋਂ ਦੀਆਂ ਖਬਰਾਂ ਜਿਹੜੀਆਂ ਆ ਰਹੀਆਂ ਚੈਨਲਾਂ ਦੇ ਉੱਤੇ ਆ ਰਹੀਆਂ, ਅਖਬਾਰਾਂ ਵਿੱਚ ਆ ਰਹੀਆਂ, ਬਹੁਤ ਦੁਖਦਾਈ ਗੱਲ ਲੱਗੀ, ਉਹਦੀ ਗੰਭੀਰਤਾ ਬਹੁਤ ਡੂੰਘੀ ਆ। ਦਿੱਲੀ ਵਿੱਚ ਆਤਸ਼ੀ ਬੈਠੀ ਆ, ਕਹਿੰਦੀ ਪਾਣੀ ਚਾਹੀਦਾ ਤੇ ਗੱਲ ਕਰਦੀ ਆ ਹਰਿਆਣੇ ਦੀ ਤੇ ਗਾਂਹ ਪੰਜਾਬ ਨਹੀਂ ਉਹਦਾ ਇਸ਼ਾਰਾ ਕਿ ਪੰਜਾਬ ਤੋਂ ਪਾਣੀ ਆਉਣਾ ਚਾਹੀਦਾ। ਤੇ ਜਿਹੜਾ ਹਰਿਆਣਾ ਦਾ ਮੁੱਖ ਮੰਤਰੀ ਆ ਉਹ ਖੁੱਲ੍ਹੇਆਮ ਇਸ ਗੱਲ ਦਾ, ਜਿਹੜਾ ਬੀਜੇਪੀ ਦਾ ਮੁੱਖ ਮੰਤਰੀ ਆ ਹੁਣ ਨਵਾਂ ਬਣਿਆ ਤੇ ਉਹ ਮੁੱਲਾਂ ਕਹਿੰਦੇ ਨਵਾਂ ਬਣਦਾ ਬਾਂਗ ਵੀ ਉੱਚੀ ਦਿੰਦਾ, ਉਹ ਕਹਿੰਦਾ ਵੀ ਅਸੀਂ ਪੂਰੀ ਡਾਂਗ ਨਾਲ ਅਸੀਂ ਜਿਹੜੀ ਆ ਐਸ ਵਾਈ ਐਲ ਪੰਜਾਬ ਤੋਂ ਪਾਣੀ ਖੋਹ ਕੇ ਲਿਆਵਾਂਗੇ। ਉਹਦੇ ਨਾਲ ਜਿਹੜਾ ਹੁੱਡਾ ਕਾਂਗਰਸ ਦਾ ਸਾਬਕਾ ਮੁੱਖ ਮੰਤਰੀ ਆ ਤੇ ਹੁਣ ਕਹਿੰਦਾ ਮੈਂ ਲੜਾਈ ਲੜਨੀ ਆ ਤੇ ਅਸੀਂ ਵੱਡੀ ਜਿੱਤ ਪ੍ਰਾਪਤ ਕਰਨੀ ਆ, ਕੀ ਹੋਣਾ ਕੀ ਨਹੀਂ ਹੋਣਾ ਉਹਦੀ ਬਾਅਦ ਦੀ ਗੱਲ ਆ। ਉਹ ਵੀ ਇਸ ਗੱਲ ਦਾ ਦਮਗਜਾ ਮਾਰਦਾ ਕਿ ਅਸੀਂ ਪੰਜਾਬ ਤੋਂ ਪਾਣੀ ਖੋਹ ਕੇ ਉਹਦੀ ਹਿੱਕ ਚੀਰ ਕੇ ਜਿਹੜੀ ਐਸ ਵਾਈ ਐਲ ਇੱਥੇ ਲੈ ਕੇ ਆਵਾਂਗੇ। ਤੇ ਉਦੋਂ ਮਾੜੀ ਗੱਲ ਜਿਹੜੀ ਸਭ ਤੋਂ ਸ਼ਰਮਨਾਕ ਗੱਲ ਆ ਕਿ ਪੰਜਾਬ ਦਾ ਮੁੱਖ ਮੰਤਰੀ ਜਿਹਨੂੰ ਬਾਨਵੇਂ ਜਿਹੜੇ ਕਹਿੰਦੇ ਤੇ ਸਿਪਾਹੀ ਇੱਥੋਂ ਲੋਕਾਂ ਨੇ ਚੁਣ ਕੇ ਦਿੱਤੇ ਤੇ ਉਹਦਾ ਸੂਬੇਦਾਰੀ ਜਿਹੜਾ ਭਗਵੰਤ ਮਾਨ ਦੀ ਸੂਬੇਦਾਰੀ ਕਹਿੰਦੀ ਕਹਿੰਦੇ ਪੰਜਾਬ ਦੇ ਪਟਵਾਰੀਆਂ ਨੂੰ ਹੁਕਮ ਲਾਤਾ ਕਿ ਪੰਜਾਬ ਦੇ ਨਹਿਰੀ ਪਟਵਾਰੀ ਜਿਹੜੇ ਆ ਉਹ ਇਸ ਗੱਲ ਦਾ ਜਿਵੇਂ ਸਾਨੂੰ ਡਾਟਾ ਇਕੱਠਾ ਕਰਕੇ ਦੇਣ ਕਿ ਪੰਜਾਬ ਦੇ ਵਿੱਚ ਪਾਣੀ ਹਰ ਕਹਿੰਦੇ ਹੁੰਦੇ ਆ ਖੱਤੇ ਨੂੰ ਲੱਗ ਰਿਹਾ। ਤੁਸੀਂ ਦੇਖੋ ਕਿ ਬਹੁਤ ਸਾਰੇ ਜਿਹੜੇ ਸੂਏ ਕੱਸੀਆਂ ਬੰਦ ਹੋ ਚੁੱਕੀਆਂ ਨੇ, ਉਹ ਕਹਿੰਦੇ ਆ ਕਿ ਉੱਥੇ ਵੀ ਸ਼ੋਅ ਕਰੋ ਕਿ ਪਾਣੀ ਲੱਗ ਰਿਹਾ। ਉਹਦਾ ਮਤਲਬ ਕੀ ਆ ਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਪੇਪਰ ਦਾਖਲ ਕਰਨਾ ਜਿਹਦੀ ਕਿਨਾ ਕੇਜਰੀਵਾਲ ਦੇ ਹੁਕਮ ਦੇ ਤਹਿਤ, ਕਿਉਂਕਿ ਇਲੈਕਸ਼ਨ ਲੜਨੀ ਆ ਉਹਨਾਂ ਨੇ ਹਰਿਆਣੇ ਵਿੱਚ ਤੇ ਦਿੱਲੀ ਦੇ ਵਿੱਚ ਕਿ ਜਿਹੜਾ ਐਸ ਵਾਈ ਐਲ ਕੱਢੀ ਜਾਵੇ। ਤੋਂ ਹੈਰਾਨੀ ਇਸ ਗੱਲ ਦੀ ਕਿ ਜਿਹੜੇ ਟਾਹਣੇ ਤੇ ਬੈਠਾ ਭਗਵੰਤ ਮਾਨ ਉਸੇ ਟਾਹਣੇ ਨੂੰ ਵੱਢ ਰਿਹਾ। ਸੋ ਇਹ ਸ਼ਰਮਨਾਕ ਗੱਲ ਆ। ਉਹਨੇ ਇਹ ਗੱਲ ਕਹਿਤੀ ਕਿ ਪਾਣੀ ਸਰਪਲਸ ਦਿਖਾਇਆ ਜਾਵੇ। ਅਸੀਂ ਦੇਖ ਰਹੇ ਹਾਂ ਕਿ ਆਪਸ ਵਿੱਚ ਬਹੁਤ ਜਿੱਤੋ ਜੁੱਤੀ ਹੁੰਦੇ ਆ, ਆਪਸ ਵਿੱਚ ਬਹੁਤ ਦੂਸ਼ਣਬਾਜ਼ੀਆਂ ਲਾਉਂਦੇ ਆ, ਪਰ ਜਿੱਥੇ ਪੰਜਾਬ ਦੀ ਗੱਲ ਆਉਂਦੀ ਆ, ਪੰਜਾਬ ਦੇ ਪਾਣੀ ਦੀ ਗੱਲ ਆਉਂਦੀ ਆ, ਉੱਥੇ ਸਾਰੇ ਇੱਕਸੁਰ ਹੋਏ ਦਿਖਾਈ ਦਿੰਦੇ ਆ। ਸਾਰੇ ਬੋਲਦੇ ਆ ਕਿ ਪੰਜਾਬ ਤੋਂ ਪਾਣੀ ਖੋਹਣਾ ਚਾਹੀਦਾ। ਤੇ ਅੱਜ ਦੇਖੋ ਜਿਹੜੀ ਜਿਹੜੀਆਂ ਹੋਰ ਕਈ ਨਹਿਰਾਂ ਜਿਹੜੀਆਂ ਨਿਕਲਣ ਜਾ ਰਹੀਆਂ ਨੇ, ਉਹਨਾਂ ਬਾਰੇ ਗੱਲ ਨਹੀਂ ਕੀਤੀ ਜਾਂਦੀ, ਉਹਨਾਂ ਬਾਰੇ ਕੋਈ ਹੋਰ ਨਹੀਂ ਮਸਲਾ ਕੀਤਾ ਜਾਂਦਾ। ਸਿਰਫ ਕਹਿੰਦੇ ਪੰਜਾਬ ਤੋਂ ਪਾਣੀ ਖੋਹ ਲਓ, ਬਾਕੀ ਜਿਹੜਾ ਜਿਹੜੀਆਂ ਨਹਿਰਾਂ ਕੱਢੀਆਂ ਜਾ ਰਹੀਆਂ ਕੇਂਦਰ ਵੱਲੋਂ ਉਹਨਾਂ ਦੀ ਗੱਲ ਬਾਅਦ ਚ ਕਰਾਂਗੇ। ਸੋ ਪੰਜਾਬ ਨੂੰ ਹਰ ਤਰੀਕੇ ਨਾਲ ਨੀਵਾਂ ਦਿਖਾਉਣ ਲਈ, ਉਹਨੂੰ ਬਰਬਾਦ ਕਰਨ ਲਈ ਅੱਜ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਕਿੰਨੇ ਜ਼ਿਲ੍ਹੇ ਜਿਹੜੇ ਆ ਉਹਨਾਂ ਦਾ ਪਾਣੀ ਜਿਹੜਾ ਸੁੱਕ ਗਿਆ, ਸੋ ਡਾਰਕ ਜ਼ੋਨ ਵਿੱਚ ਚਲੇ ਗਏ ਆ। ਇਹ ਵੱਡੀ ਫਿਕਰਮੰਦੀ ਆ। ਅੱਜ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਦੋ ਮੁੱਦੇ ਹੋਰ ਆ, ਉਹ ਗੁਰਬਖਸ਼ ਸਿੰਘ ਜੀ ਤੁਹਾਨੂੰ ਦੱਸਣਗੇ, ਸਾਡੇ ਸ਼੍ਰੋਮਣੀ ਕਮੇਟੀ ਦੇ ਮੀਤ ਪ੍ਰਧਾਨ। ਮਸਲਾ ਇਹ ਹੈ ਕਿ ਅੱਜ ਅਸੀਂ ਇਹ ਗੱਲ ਕਹੀ ਆ ਕਿ ਪੰਜਾਬ ਤੋਂ ਬਾਹਰ ਦੀਆਂ ਜਿੰਨੀਆਂ ਵੀ ਰਾਜਸੀ ਪਾਰਟੀਆਂ, ਕਾਂਗਰਸ ਆ, ਭਾਜਪਾ ਵਾ ਤੇ ਆਮ ਆਦਮੀ ਆ, ਜਿਹੜੀਆਂ ਨੈਸ਼ਨਲ ਪਾਰਟੀਆਂ ਕਹਿੰਦੀਆਂ, ਉਹ ਪੰਜਾਬ ਨੂੰ ਮਾਰਨ ਪਾਸੇ ਤੁਲੀਆਂ ਤੇ ਪੰਜਾਬ ਦੇ ਵਾਰਸ ਕਹਾਉਣ ਵਾਲੇ, ਚਾਹੇ ਉਹ ਉਹਦੇ ਨਾਂ ਦੇ ਨਾਲ ਅਕਾਲੀ ਦਲ ਲੱਗਦਾ ਹੋਵੇ, ਚਾਹੇ ਕੋਈ ਪੰਥਕ ਕਹਾਉਂਦਾ ਹੋਵੇ, ਚਾਹੇ ਕੋਈ ਗਰਮ ਦਲੀਆ ਕਹਾਉਂਦਾ ਹੋਵੇ, ਉਹ ਇਸ ਗੱਲ ਲਈ ਕੋਈ ਸਮਝ ਨਹੀਂ ਪੈ ਰਹੀ, ਉਹ ਇਸ ਗੱਲ ਦੇ ਵਾਸਤੇ ਕੋਈ ਧਿਆਨ ਨਹੀਂ ਦੇ ਰਹੇ। ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਦੇ ਕਿ ਚਾਹੇ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਇੱਥੇ ਜਿਹੜਾ ਸੁਖਦੇਵ ਸਿੰਘ ਢੀਂਡਸਾ ਹੋਵੇ, ਅਕਾਲੀ ਵੱਡੇ ਲੀਡਰ ਆ, ਚਾਹੇ ਬਲਵਿੰਦਰ ਸਿੰਘ ਭੂੰਦੜ ਹੋਣ, ਚਾਹੇ ਇੱਥੇ ਸਿਮਰਨਜੀਤ ਸਿੰਘ ਮਾਨ ਹੋਣ, ਚਾਹੇ ਕੋਈ ਹੋਰ ਇੱਥੇ ਆਪਣੇ ਆਪ ਨੂੰ ਵੱਡਾ ਕਦਾਵਰ ਲੀਡਰ ਕਹਾਉਂਦਾ ਹੋਵੇ, ਪੰਜਾਬ ਦੀ ਗੱਲ, ਪੰਜਾਬ ਦਾ ਵਾਰਸ ਬਣਨ ਦੀ ਗੱਲ ਕਰਦਾ ਹੋਵੇ। ਪੰਜਾਬ ਦੇ ਵਾਰਸ ਬਣਨਾ ਮਾੜੀ ਗੱਲ ਨਹੀਂ ਹੈਗੀ, ਪਰ ਪੰਜਾਬ ਲਈ ਖੜਨਾ ਕਿਹਨੇ ਆ? ਉਹ ਅੱਜ ਅਸੀਂ ਦੇਖ ਰਹੇ ਹਾਂ ਕਿ ਜੇ ਇਹ ਸਮਾਂ ਅਸੀਂ ਕੱਢ ਲਿਆ ਤੇ ਇਕੱਠੇ ਹੋ ਕੇ ਵਿਰੋਧੀ ਧਿਰਾਂ ਨੇ ਪੰਜਾਬ ਤੇ ਹੱਲਾ ਮਾਰ ਲਿਆ ਤੇ ਪੰਜਾਬ ਦੇ ਆਉਣ ਵਾਲੇ ਦਿਨ ਬਾਹਲੇ ਚੰਗੇ ਨਹੀਂ ਹੈਗੇ। ਸੋ ਇਸ ਕਰਕੇ ਅੱਜ ਅਸੀਂ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਨ ਵਾਸਤੇ ਆਏ ਹਾਂ ਕਿ ਅਕਾਲ ਤਖਤ ਸਾਹਿਬ ਸਰਵਉੱਚ ਆ, ਪੰਜਾਬ ਦੇ ਤੇ ਪੰਥ ਦੇ ਨਾਲ ਸੰਬੰਧਿਤ ਲੋਕਾਂ ਨੂੰ ਇਸ ਗੱਲ ਦੀ ਅਪੀਲ ਕੀਤੀ ਜਾਵੇ, ਇਸ ਗੱਲ ਲਈ ਹੁਕਮ ਸੁਣਾਇਆ ਜਾਵੇ ਤਾਂ ਕਿ ਪੰਜਾਬ ਤੇ ਹੋ ਰਹੇ ਹੱਲਿਆਂ ਦੇ ਖਿਲਾਫ ਜਿਹੜੀ ਆ ਉਹ ਵੱਡੀ ਲੜਾਈ ਵਿੱਢੀ ਜਾਵੇ। ਅੱਜ ਦੇ ਤਿੰਨ ਮੁੱਦੇ ਸੀ, ਦੋ ਮੁੱਦਿਆਂ ਦੇ ਬਾਰੇ ਭਾਈ ਗੁਰਬਖਸ਼ ਸਿੰਘ ਜੀ ਤੁਹਾਨੂੰ ਜਾਣਕਾਰੀ ਦੇਣਗੇ।
ਇੱਕ ਗਰੇਵਾਲ ਸਾਹਿਬ, ਜਿਹੜਾ ਪਰਸੋਂ ਤੋਂ ਇੱਕ ਬਹੁਤ ਮੁੱਦਾ।